ਦੇਖੋ ਜੀ, ਇਹ ਉਸ ਰਮਿੰਦਰ ਆਵਲਾ ਦਾ ਆਪਣਾ ਵਿਚਾਰ ਹੈ। ਉਹ ਰਮਿੰਦਰ ਆਵਲਾ ਹਾਈਕਮਾਂਡ ਨਹੀਂ ਹੈ। ਇਹ ਹਾਈਕਮਾਂਡ ਨੇ ਦੇਖਣਾ, ਰਾਹੁਲ ਗਾਂਧੀ ਜੀ, ਸਾਡੇ ਖੜਗੇ ਸਾਹਿਬ ਨੇ, ਪ੍ਰਧਾਨ ਸ਼੍ਰੀਮਤੀ ਸੋਨੀਆ ਗਾਂਧੀ ਜੀ, ਉਹਨਾਂ ਨੇ ਜੋ ਫੈਸਲੇ ਕਰਨੇ ਨੇ, ਉਹ ਕੋਈ ਉਹਨਾਂ ਦੀ ਸਲਾਹ ਉਹਨਾਂ ਨੂੰ ਲੈਣ ਦੀ ਲੋੜ ਨਹੀਂ।
ਜਿਸ ਤਰੀਕੇ ਦੇ ਨਾਲ ਅੱਜ Punjab ਤੇ ਆ ਗੈਂਗਸਟਰ ਵਾਰ ਜਿਹੜੀ ਚਾਲੂ ਹੋ ਗਈ ਪਿਛਲੇ ਸਮੇਂ ਦੇ ਵਿੱਚ, ਪ੍ਰੋਫੈਸ਼ਨਲ ਬੰਦੇ ਜਿਹੜੇ ਰਾਜਨੀਤੀ ਦੇ ਵਿੱਚ ਆਣੇ ਚਾਲੂ ਹੋ ਗਏ ਨੇ ਕਿ 100 ਰੁਪਈਆ ਲਾਓ ਤੇ 1000 ਰੁਪਈਆ ਕਮਾਓ। ਇਹਨਾਂ ਗੱਲਾਂ ਤੋਂ ਛੁੱਟ ਕੇ ਆ। ਪੁਰਾਣੇ ਸਮੇਂ ਦੇ ਵਿੱਚ ਵੀ ਚਾਹੇ ਕਾਂਗਰਸ ਦਾ ਰਾਜ ਰਿਹਾ ਤੇ ਚਾਹੇ ਅਕਾਲੀ ਦਲ ਦਾ ਰਾਜ ਰਿਹਾ, ਮੈਂ ਸਮਝਦਾ ਕਿ ਸਾਰਿਆਂ ਦੇ ਵਿੱਚ ਉਸ ਵੇਲੇ ਥੋੜਾ ਥੋੜਾ ਜਿਹੜਾ ਉਹ ਫਰਕ ਕਰਕੇ Punjab ਦਾ ਮਾਹੌਲ ਖਰਾਬ ਹੋਇਆ। ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਜੋ 4.5 ਸਾਲ ਰਾਜ ਕੀਤਾ ਤੇ ਉਹਨਾਂ ਦੇ ਨਾਲ ਸੁਨੀਲ ਜਾਖੜ ਜੀ ਉਸ ਵੇਲੇ ਕਾਂਗਰਸ ਪਾਰਟੀ ਦੇ ਪ੍ਰਧਾਨ ਸੀ ਔਰ ਦੋਨੋਂ ਪਾਰਟੀ ਨੂੰ ਛੱਡ ਕੇ, ਕਿਉਂਕਿ ਮੈਂ ਅੱਗੇ ਗੱਲ ਕਰ ਰਿਹਾ, ਜਦੋਂ ਧੰਦਾਖੋਰੀ ਕਰੋਗੇ ਤਾਂ ਉਸ ਵੇਲੇ ਜ਼ਿਆਦਾ ਦੇਰ ਤੁਸੀਂ ਪਾਰਟੀਆਂ ਦੇ ਵਿੱਚ ਨਹੀਂ ਟਿਕ ਸਕਦੇ। 2022 ਦਾ ਇਲੈਕਸ਼ਨ ਹੋਇਆ, ਉਹਦੇ 'ਚ ਜਿਹੜਾ ਹਾਰ ਦਾ ਕਾਰਨ ਬਣਿਆ, ਕਿਉਂਕਿ ਕਾਂਗਰਸ ਪਾਰਟੀ ਉਸ ਵੇਲੇ ਇੱਕ ਵਾਰੀ ਬਿਲਕੁਲ ਜਿਹੜੀ ਲੋ ਲੈਵਲ ਤੇ ਆ ਗਈ।
ਕਿਸੇ ਵੀ ਪਾਰਟੀ ਰਿਲੇਟਡ ਐਮਐਲਏ ਦਾ ਦਫ਼ਤਰ ਹੋਣਾ ਚਾਹੀਦਾ ਔਰ ਐਮਐਲਏ ਦਫ਼ਤਰ ਦੇ ਵਿੱਚ ਪੈਂਡਿੰਗ ਕੰਮਾਂ ਨੂੰ ਅਗਲੇ ਐਮਐਲਏ ਨੂੰ ਸੌਂਪਣਾ ਚਾਹੀਦਾ।